ਉਹ ਕਿੱਧਰ ਗਏ ਹੁਣ ਬਾਜਵੇ ਹੋਰੀ? ਕਿੱਧਰ ਗਏ ਹੁਣ ਉਹ ਜਾਖੜ ਹੋਰੀ? ਕਦੇ ਬੋਲੇ ਹੀ ਨਹੀਂ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸਾਡੇ ਝੂਠ ਲੋਕ ਫੜ ਲੈਂਦੇ ਆ। ਹੁਣ ਉਹ ਜ਼ਮਾਨਾ ਰਿਹਾ ਨਹੀਂ। ਹੁਣ ਤਾਂ ਜਿਹੜਾ ਲੋਕਾਂ ਨਾਲ ਮਿਲੂਗਾ, ਲੋਕਾਂ ਨਾਲ ਹੱਥ 'ਚ ਅੱਖ 'ਚ ਅੱਖ ਪਾ ਕੇ, ਹੱਥ 'ਚ ਹੱਥ ਪਾ ਕੇ ਗੱਲ ਕਰੂਗਾ, ਉਸੇ ਨਾਲ ਚੱਲਣਗੇ ਲੋਕ। ਹੁਣ ਉਹ ਜ਼ਮਾਨਾ ਲੰਘ ਗਿਆ ਕਿ ਮੈਂ ਫਲਾਨਾ ਲੀਡਰ ਹਾਂ ਜੀ, ਮੈਂ ਐਂ ਕਹਿਤਾ ਤਾਂ ਲੋਕ ਮੇਰੇ ਨਾਲ ਚੱਲਣਗੇ। ਨੋ, ਉਹ ਜ਼ਮਾਨਾ ਨਹੀਂ ਹੈਗਾ। ਮਿਹਨਤਾਂ ਕਰਨੀਆਂ ਪੈਣਗੀਆਂ, ਲੋਕਾਂ ਦੇ ਵਿੱਚ ਜਾਣਾ ਪਊਗਾ, ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ ਪੈਣਗੀਆਂ, ਗਲੀ ਗਲੀ ਜਾਣਾ ਪਊਗਾ, ਘਰ ਘਰ ਜਾਣਾ ਪਊਗਾ, ਵਿੰਡੋ ਟੂ ਵਿੰਡੋ ਜਾਣਾ ਪਊਗਾ, ਤਾਂ ਲੋਕ ਅੱਜ ਕੱਲ੍ਹ। ਵਧੀਆ ਗੱਲ ਹੈ, ਮੈਂ ਤਾਂ ਕਹਿੰਦਾ ਇਹ ਤਾਂ ਮੈਂ ਹੀ ਸਿਖਾਏ ਨੇ ਨਾ ਸਵਾਲ ਪੁੱਛਣੇ, ਤਾਂ ਮੈਂ ਹੀ ਸਿਖਾਏ ਨੇ। ਸੰਗਰੂਰ ਜਦੋਂ ਮੈਂ ਕਹਿੰਦਾ ਹੁੰਦਾ ਸੀ, ਇਹਨਾਂ ਸਵਾਲ ਪੁੱਛਿਆ ਕਰੋ, ਸਾਨੂੰ ਵੀ ਪੁੱਛਿਆ ਕਰੋ, ਮੈਨੂੰ ਵੀ ਪੁੱਛ ਲੈਂਦੇ ਨੇ, ਜਵਾਬ ਦਿੰਨਾ। ਜਵਾਬ ਦੇਣ 'ਚ ਤਾਂ ਮੈਂ ਕੋਈ ਆਨਾਕਾਨੀ ਤਾਂ ਕਰਾਂ ਨਾ ਜੇ ਕਿਸੇ ਗੱਲੋਂ ਕਾਣਾ ਹੋਵਾਂ। ਮੈਂ ਤਾਂ ਕਹਿੰਦਾ ਪੁੱਛੋ, ਪਰ ਉਹਨਾਂ ਨੂੰ ਵੀ ਪੁੱਛਿਓ ਵੀ ਆਹ ਐ ਕਿਉਂ। ਮੈਂ 1 ਨਵੰਬਰ ਨੂੰ ਡਿਬੇਟ ਰੱਖ ਲਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਵੀ ਉੱਥੇ ਆ ਕੇ ਆਪਾਂ ਰੋਜ਼ ਹਰ ਰੋਜ਼ ਮੇਰੇ ਵਿਰੁੱਧ ਬੋਲੀ ਜਾਂਦੇ ਹੋ, ਆਜੋ ਤੁਹਾਡੀਆਂ ਕੁਰਸੀਆਂ ਲਾਉਨੇ ਆ, ਆਜੋ ਬਹਿ ਕੇ ਗੱਲ ਕਰਦੇ ਆ। ਇੱਕ ਨਹੀਂ ਆਇਆ। ਆਇਆ ਸੀ ਕੋਈ? ਇੱਕ ਵੀ ਨਹੀਂ ਆਇਆ ਜੀ। ਬਸ ਗੱਲਾਂ ਕਰਨ ਨੂੰ ਨੇ।